Субтитры ਨੇ ਕਹ ਰਹੀ ਮੇਰੀ ਭੈਣ ਨੂੰ ਕਰਾਓ ਪਹਿਲੋਂ ਮੇਰੀ ਕਰਾਓ ਹਾਂ ਐ ਜਾਓ ਚੰਨਾ ਚ ਰੋਣਾ ਤੇ ਚ ਰੋਣਾ ਤੇ ਨੂੰ ਕੁਛ ਕੁ ਚ ਰੋਣਾ ਚਲੋ ਪਾਸੇ ਚਲੋ ਹੋ ਗਿਆ ਹੈਗਾ ਤੇਹੀ ਜਾਣਦੇ ਇੱਧਰ ਹੀ ਉਹ ਹਵਾ ਲਾ ਕੇ ਆਵੇ ਕਿਸਾਨ ਜਥੇਬੰਦੀਆਂ ਵੱਲੋਂ ਚਲਾਏ ਜਾ ਰਹੇ ਦਿੱਲੀ ਆंदोलਨ ਨੂੰ ਤੇਜ਼ ਕਰਨ ਲਈ 26 ਜਨਵਰੀ ਨੂੰ ਟਰੈਕਟਰ ਟਰਾਲੀਆਂ ਦੇ ਕਾਫਲਿਆਂ ਦੇ ਰੂਪ ਵਿੱਚ ਕੱਢੀ ਗਈ ਟਰੈਕਟਰ ਰੈਲੀ 29 ਜਨਵਰੀ ਨੂੰ ਜ਼ਿਲ੍ਹਾ ਅੰਮ੍ਰਿਤਸਰ ਤੋਂ ਸੈਕੜੇ ਟਰਾਲੀਆਂ ਬਿਆਸ ਵਿਖੇ ਇਕੱਠੀਆਂ ਹੋਣਗੀਆਂ ਅਤੇ 30 ਨੂੰ ਸਵੇਰੇ ਸ਼ੰਭੂਵਲ ਮਾਰਚ ਕਰਨਗੀਆਂ ਉਹਨਾਂ ਦੱਸਿਆ ਕਿ 26 ਜਨਵਰੀ ਨੂੰ ਦੇਸ਼ ਭਰ ਵਿੱਚ ਟਰੈਕਟਰ ਮਾਰਚ ਕੀਤਾ ਗਿਆ ਉੱਥੇ ਕਿਸਾਨਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ 26 ਜਨਵਰੀ ਨੂੰ ਭਾਜਪਾ ਦੇ ਲੀਡ ਰਾਜ ਮੰਤਰੀਆਂ ਦੇ ਘਰਾਂ ਤੇ ਭਾਜਪਾ ਦਫ਼ਤਰਾਂ ਅਤੇ ਵੱਡੇ ਕਾਰਪੋਰੇਟਾਂ ਦੇ ਮੌਲਾ ਅਤੇ ਸਾਈਲੋ ਅੱਗੇ ਮਾਰਚ ਕਰਕੇ ਟਰੈਕਟਰ ਖੜੇ ਕੀਤੇ ਗਏ ਜੀ ਇਸੇ ਖਾਲਸਾਣੀ ਦੱਸਿਆ ਵਾ ਵੀ ਇਹ ਡੀਮਾਰਟ ਦੇ ਬਿਲਕੁਲ ਆ ਸਾਹਮਣੇ ਖੜੋਤੇ ਨੇ ਇਹਨਾਂ ਇਹਨਾਂ ਨੇ ਇਹਨਾਂ ਨੇ ਵਰਕ ਕਿਦਾਂ ਕਰਨਾ ਵਾ ਇਹ ਡੀਮਾਰਟ ਤੋਂ ਮੈਂ ਵੀ ਕੋਈ ਤਿੰਨ ਤੋਂ ਚਾਰ ਦਿਨ ਪਹਿਲਾਂ ਇੱਥੋਂ ਮੈਂ ਵੀ ਸੌਦਾ ਖੜਿਆ ਹਰ ਇੱਕ ਬੰਦੇ ਨੇ ਇੱਥੇ ਆਉਣਾ ਵਾ ਔਰ ਉਹ ਸੌਦੇ ਦੇ ਵਿੱਚ ਮੈਨੂੰ 1000 ਰੁਪਏ ਦਾ ਮੈਨੂੰ ਫਾਇਦਾ ਦੱਸਿਆ ਵਾ ਇੱਥੋਂ ਕਢਣ ਦੇ ਨਾਲ ਤੇ ਦੁਕਾਨਦਾਰ ਵੀਰਾਂ ਨੂੰ ਮੈਂ ਬੇਨਤੀ ਕਰਦਾ ਵੀ ਕਿੰਨਾ ਚਿਰ ਤੁਸੀਂ ਜੀਓਗੇ ਚਲੋ ਤੁਹਾਡੇ ਜਿੰਨਾ ਚਿਰ ਮਾਲੋ ਜਦੋਂ ਸਟਾਰਟਿੰਗ ਕੀਤੀ ਆਪਾਂ ਇਹਨਾਂ ਨੇ ਆਪਾਂ ਉਦੋਂ ਕੋਈ ਕਦਮ ਨਹੀਂ ਚੁੱਕਿਆ ਹੁੰਦੇ ਕਿੰਦੇ ਆਪਣੇ ਸ਼ਹਿਰ ਦੇ ਡੀਮਾਰਟ ਚ ਬਣ ਚੁੱਕੇ ਸੁਣੋ ਸੁਣੋ ਬਣ ਗਏ ਆ ਨਾ ਹਾਂਜੀ ਬਣ ਗਏ ਤੇ ਰੋਕਣਾ ਸਾਡਾ ਫਰਜ਼ ਬਣਦਾ ਵਾ ਅਗਲਾ ਮੁੜ ਕੇ ਖੂਜ ਡਿੱਗੇ ਉਹ ਸਾਡੇ ਹੱਥ ਵਾਸ ਕੁਝ ਨਹੀਂ ਹੋਗਾ ਇੱਕ ਇੱਕ ਇਸੀ ਦਾ ਮੈਂ ਜਵਾਬ ਦੇਵਾਂਗਾ ਮੈਂ ਮਾਫ ਕਰਨਾ ਵਿੱਚ ਹੀ ਰੋਕ ਰਿਹਾ ਕਿਉਂਕਿ ਸਵਾਲ ਬਹੁਤ ਵੱਡਾ ਵਾ ਤੇ ਜਵਾਬ ਵੀ ਵੱਡਾ ਹੀ ਚਾਹੀਦਾ ਵਾ ਇੱਥੋਂ 20 ਕਿਲੋਮੀਟਰ ਰਈਆ ਜਿਹੜਾ ਪੁਲ ਬਣਿਆ ਸੀ ਰਈਏ ਨਵਾਂ ਉਦੋਂ ਦੁਕਾਨਦਾਰਾਂ ਨੇ ਜਿਨ੍ਹਾਂ ਨੂੰ ਪਤਾ ਸੀ ਦੁਕਾਨਦਾਰੀ ਖਤਰੇ 'ਚ ਆ ਉਹ ਉਹਨਾਂ ਨੇ ਸਾਡਾ ਸਹਿਯੋਗ ਮੰਗਿਆ ਠੀਕ ਠੀਕ ਕਿਸਾਨ ਜਿੱਥੇ ਬੰਦੀਆਂ ਨੇ ਉੱਥੇ ਪੋਲ ਦੇ ਅੱਗੇ ਜਾ ਕੇ ਆਪਣਾ ਤਰਨਾ ਮੋਰਚਾ ਲਾ ਦਿੱਤਾ ਅੱਜ ਉਹ ਪੋਲ ਰੁਕਿਆ ਵਾ ਔਰ ਦੁਬਾਰਾ ਟੈਂਡਰ ਪਾਸ ਹੋ ਕੇ ਉਹ ਪਿੱਲਰ ਜਿਹੜੇ ਆ ਕੱਢ ਕੇ ਦੇ ਉਹ ਦੁਕਾਨਦਾਰ ਜਿਹੜੀ ਉਹਨਾਂ ਦੀ ਦੁਕਾਨਦਾਰੀ ਮਾਰਕੀਟ ਬੱਜ ਗਈ ਸੋ ਮੈਂ ਬੇਨਤੀ ਕਰਦਾ ਤੁਹਾਡੇ ਸਵਾਲ ਦਾ ਜਵਾਬ ਦੇ ਰਿਹਾ ਮੈਂ ਕਿ ਅਸੀਂ ਹਰ ਵਰਗ ਦੇ ਨਾਲ ਆ ਮਜ਼ਦੂਰ ਨਾਲ ਆ ਦੁਕਾਨਦਾਰ ਨਾਲ ਆ ਲੋੜਿਆ ਸਿਰਫ ਦੱਸਣ ਦੀ ਸ਼ੰਗਰਸ਼ ਕਰਨ ਦੀ ਦੇਖੋ ਦਲਜੀਤ ਸਿੰਘ ਜੀ ਮੈਂ ਇਹੀ ਇਹੀ ਮੈਂ ਦੱਸਣਾ ਚਾਹਣਾ ਵਾ ਇੱਥੇ ਜਿਹੜਾ ਸੌਦਾ ਕਿਉਂ ਸਸਤਾ ਵਾ ਦੁਕਾਨਦਾਰ 6 ਮਹੀਨੇ ਸਾਡੀ ਵੇਟ ਕਰੂਗਾ ਹੱਦ ਸਾਲ ਕਰੂਗਾ ਆਖਰ ਦੁਕਾਨਦਾਰ ਨੂੰ ਸ਼ਟਰ ਬੰਦ ਕਰਨਾ ਪੈਣਾ ਇਹ ਜਿਹੜਾ ਮੈਨੂੰ 1000 ਰੁਪਏ ਦਾ ਪ੍ਰੋਫਿਟ ਅੱਜ ਮਿਲਿਆ ਨਾ ਇਹ ਮੈਨੂੰ ਮੁੜ ਕੇ ਦੁੱਗਣਾ ਚੌਗਣਾ ਕਰਕੇ ਵਾਪਸ ਇਹਨੂੰ ਦੇਣਾ ਪੈਣਾ ਕਿਉਂਕਿ ਇਹਦੀ ਮਰਜ਼ੀ ਫਿਰ ਆਪਣੀ ਚੱਲੇਗੀ ਮਾਰਕੀਟ ਦੇ ਵਿੱਚ ਜੇ ਕੋਈ ਚਾਰ ਭਰਾ ਬੈਠੇ ਹੋਣਗੇ ਤਾਂ ਹੋਰ ਹਿਸਾਬ ਦਾ ਰੇਟ ਹੁੰਦਾ ਵਾ ਇੱਕ ਹੋਊਗਾ ਉਹਦਾ ਹੋਰ ਹੁੰਦਾ ਵਾ ਹੁਣ ਸੁਣ ਚੇ ਵੀ ਆ ਪੀ ਜਿਹੜੀਆਂ ਮਿਲਣਾ ਵਾ ਮੈਨੂੰ ਕਣਕੀ ਨਹੀਂ ਹੈਗੀ ਪੰਜਾਬ ਦੇ ਵਿੱਚ ਖਾਸ ਤੌਰ ਤੇ ਨਹੀਂ ਜੀ ਇਹ ਸਭ ਕੁਝ ਜੰਡਿਆਲੇ ਡੀਪੂ ਦੀ ਗੱਲ ਕਰਦੇ ਆ ਔਰ ਮੈਨੂੰ ਲਗਭਗ 10 ਦਿਨ ਪਹਿਲਾਂ ਮੋਰੀਗੇਟ ਦੇ ਲੱਗੇ ਜਿਹੜਾ ਡੀਪੂ ਆ ਉਹਦਾ ਫੋਨ ਆਇਆ ਉੱਥੋਂ ਬੰਦੇ ਦਾ ਕਹਿੰਦੇ ਕਿ ਸਾਨੂੰ 5 ਤੋਂ 6 ਕਿਲੋ ਜਿਹੜੀ ਆ ਉਹ ਕਣਕ ਘਟ ਦੇ ਰਹੇ ਨੇ ਵੇਖੋ ਇੱਕ ਬੰਦੇ ਦੇ ਨਾਲ ਜਿਹੜੀ ਆ ਬੇਇਨਸਾਫੀ ਹੁੰਦੀ ਹੈ ਕਿਉਂਕਿ ਉਹ ਬੋਲਦਾ ਨਹੀਂ ਆਵਾਜ਼ ਨਹੀਂ ਚੁੱਕਦਾ ਜਦੋਂ ਅਸੀਂ ਉਸ ਬੰਦੇ ਦੇ ਨਾਲ ਸਾਡੇ ਪ੍ਰਧਾਨ ਨੇ ਅਮਨਦੀਪ ਕੌਰ ਜਿੰਡਿਆਲਾ ਗੁਰੂ ਤੋਂ ਕਿਸਾਨ ਜਿੱਥੇ ਬੰਦੀ ਦੇ ਉਹਨਾਂ ਨੇ ਗੱਲ ਕੀਤੀ ਤੇ ਉਹੀ ਡਿਪੋ ਵਾਲਾ ਜਿਹੜਾ ਵਾ ਉਹਨੂੰ ਉਹਦੀ ਪ੍ਰੋਪਰ ਪੂਰੀ ਕਨਕ ਦੇਣ ਦੇ ਵਿੱਚ ਜਿਹੜਾ ਉਹ ਰਾਜੀ ਹੋ ਗਿਆ ਨਹੀਂ ਸਰ ਸਵਾਲ ਇਹ ਆ ਕਿ ਗਵਰਨਮੈਂਟ ਕੋਲ ਕਨਕ ਹੈ ਇਸ ਵਰ ਕਿਉਂ ਨਹੀਂ ਹੈਗੀ ਜੀ ਵੇਖੋ ਗਵਰਨਮੈਂਟ ਹੈ ਹੁਣ ਆ ਸਭ ਕੁਝ ਜੋ ਵੀ ਆ ਕਾਰਪੋਰੇਟ ਘਰਾਣੇ ਆ ਡਾਨੀ ਬਾਨੀ ਖਰੀਦ ਰਹੇ ਨੇ ਟ੍ਰੇਨਾਂ ਤੱਕ 에어ਪੋਰਟ ਤੱਕ ਜਿਹੜੇ ਉਹ ਚਲੇ ਜਾਣੇ ਨੇ ਉੱਥੇ ਬਿਲਕੁਲ ਸਹੀ ਆ ਵੀ ਉਹ ਉਹਨਾਂ ਸਟੋਰੇਜ ਕਰ ਲਈ ਬਿਲਕੁਲ ਸਹੀ ਆ ਉਹ ਨਿਕਲ ਕੇ ਮੈਨੇਪਹਾ ਤੇ ਬਾਹਰ ਆ ਰਹੀ ਆ ਪੰਜਾਬ ਦੇ ਐਡਰੈਸ ਦੇਖ ਲੈਣਾ ਸਰਕਾਰ ਪਹਿਲਾਂ ਜਿਹੜੀ ਮੋਲ ਦੀ ਕਣਕ ਉਹ ਬੰਦ ਕਰਦੀ ਆ ਸਿਰਫ ਸੈਂਟਰ ਸਰਕਾਰ ਵੱਲੋਂ ਗਰੀਬਾਂ ਦੀ ਕਣਕ ਆਰੀ ਉਹਦਾ ਕੀ ਕਾਰਨ ਹੈ ਜੀ ਇਹ ਕੱਟ ਲੱਗ ਰਹੇ ਆ ਵੇਖੋ ਇਹ ਚ ਵੀ ਕੱਟ ਲੱਗ ਰਹੇ ਆ ਇਹ ਸਿਰਫ ਤੇ ਸਿਰਫ ਇੱਕ ਪੰਜਾਬ ਸਰਕਾਰ ਨੇ ਵੱਡਾ ਧੋਖਾ ਕੀਤਾ ਪੰਜਾਬ ਦੇ ਲੋਕਾਂ ਦੇ ਨਾਲ ਹੁਣ ਤੁਸੀਂ ਉਹਦਾ ਸਬੂਤ ਵੇਖ ਵੀ ਲਿਆਓ ਜਿਹੜੇ ਮਹੱਲਾ ਕਲੀਨਿਕ ਨੇ ਉਹਨਾਂ ਦੇ ਬੋਰਡ ਉੱਤਰ ਗਏ ਹਾਂਜੀ ਉਹ ਜਿਹੜੇ ਆ ਮੋਦੀ ਸਰਕਾਰ ਦੇ ਬਣੇ ਹੋਏ ਸੀਗੇ ਉਹਨਾਂ ਦਾ ਫੰਡ ਉਹਨਾਂ ਵੱਲੋਂ ਪੈਸਾ ਆਇਆ ਸੀ ਉਸ ਚੀਜ਼ ਨੂੰ ਇਸਤੇਮਾਲ ਕਰਕੇ 92 ਸੀਟਾਂ ਜਿਹੜੀਆਂ ਉਹ ਲਈਆਂ ਭਗਵੰਤ ਮਾਨ ਸਾਹਿਬ ਨੇ ਕੇਜਰੀਵਾਲ ਸਾਹਿਬ ਨੇ ਪਰ ਐਰਕਾਂ ਜਿਹੜਾ ਵਾ ਜੇ ਲੋਕਾਂ ਦੇ ਉਹਨਾਂ ਨੂੰ ਲਾਈਨ ਚੋਂ ਬਾਹਰ ਕੱਢਿਆ ਆ ਇਹਨਾਂ ਨੂੰ ਜਿਤਾਇਆ ਨਹੀਂ ਉਹਨਾਂ ਨੂੰ ਹਰਾਇਆ ਸੀਗਾ ਇੱਕ ਚੰਗੀ ਉਮੀਦ ਲੈ ਕੇ ਕਿ ਪੰਜਾਬ ਸ਼ਾਇਦ ਜਿਹੜਾ ਵਾ ਉਹ ਵਾਕਿਆ ਹੀ ਸੋਨੇ ਦੀ ਚਿੜੀ ਬਣ ਜਾਊਗਾ ਤੇ ਹੁਣ ਉਹ ਦਿਨ ਦੂਰ ਨਹੀਂ 2027 ਚ ਲੋਕਾਂ ਨੇ ਇਹਨਾਂ ਨੂੰ ਵੀ ਬਾਹਰ ਕੱਢਣਾ ਆ ਆਉਣ ਵਾਲਾ ਸਮਾਂ ਜਿਹੜਾ ਵਾ ਹੁਣ ਆਪਾਂ ਕੀ ਮੁੱਦਾ ਚੁੱਕਣਾ ਹੋਰ ਬਿਲਕੁਲ ਜੀ ਆਉਣ ਵਾਲੇ ਸਮੇਂ ਦੇ ਜੇ ਵਿੱਚ ਜੇ 14 ਫਰਵਰੀ ਨੂੰ ਸਰਕਾਰ ਕੋਈ ਵੀ ਇਸ ਚੀਜ਼ ਦਾ ਹੱਲ ਲੈ ਕੇ ਨਿਕਲਦੀ ਆ ਤੇ ਠੀਕ ਆ ਅਸੀਂ ਆਪਣੇ ਘਰਾਂ ਨੂੰ ਵਾਪਸ ਆਵਾਂਗੇ ਜੇ ਸਰਕਾਰ ਅਜੇ ਵੀ ਕਿਸਾਨਾਂ ਮਜ਼ਦੂਰਾਂ ਦੀ ਜਾਂ ਹੁਣ ਜੇ ਗੱਲ ਕਰ ਲਈਏ ਦੁਕਾਨਦਾਰ ਵਰਗ ਦੀ ਨਹੀਂ ਸੁਣਦੀ ਇਹ ਅੰਦੋਲਨ ਲਗਾਤਾਰ ਚੱਲੂਗਾ ਸੰਘਰਸ਼ ਤਿੱਖੇ ਹੁੰਦੇ ਰਹਿਣਗੇ ਹਾਂਜੀ ਜਿਹੜਾ ਟਰੈਕਟਰ ਰੋਡ ਮਾਰਚ ਕੀਤਾ ਵਾ ਇਹ ਗਾਦੇ ਸਮਾਨ ਚ ਤੇ ਇਹ ਬਿਲਕੁਲ ਪਹਿਲਾਂ ਤੇ ਸਾਰੇ ਪੰਜਾਬ ਪੂਰੇ ਦੇਸ਼ ਦੀ ਦੇਸ਼ਾਂ ਵਿਦੇਸ਼ਾਂ ਚ ਬੈਠੇ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਲਜੀਤ ਸਿੰਘ ਖਾਲਸਾ ਭਾਰਤੀ ਕਿਸਾਨ ਜੁਨੀ ਨੇਕਤਾ ਸਿੱਧੂ ਉਪਰ ਜ਼ਿਲ੍ਹਾ ਅਮਰਸਰ ਬਲਾਕ ਪ੍ਰਧਾਨ ਜੜਿਆਲਾ ਗੁਰੂ ਸੋ ਭਾਈ ਇਹ ਅੱਜ ਟਰੈਕਟਰ ਮਾਰਚ ਪੂਰੇ ਪੰਜਾਬ ਦੇ ਪਿੰਡਾਂ ਦੇ ਵਿੱਚ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਵਾ ਇਹ ਹੋਣ ਜਾ ਰਿਹਾ ਕਿਉਂਕਿ ਸੈਂਟਰ ਦੀ ਸਰਕਾਰ ਆ ਤੇ ਭਾਵੇਂ ਭਗਵੰਤ ਮਾਨ ਸਰਕਾਰ ਆ ਇਹ ਦੋਵੇਂ ਸਰਕਾਰਾਂ ਕੰਨ ਮਲੇਟ ਕੇ ਅੱਖਾਂ ਬੰਦ ਕਰਕੇ ਮੂੰਹ ਬੰਦ ਕਰਕੇ ਸੁੱਤੀਆਂ ਨਜ਼ਰ ਆ ਰਹੀਆਂ ਨੇ 1 ਸਾਲ ਤੋਂ ਉੱਪਰ ਹੋ ਗਿਆ ਅੰਦੋਲਨ ਚੱਲਦਿਆਂ ਨੂੰ ਸ਼ੰਭੂ ਬਾਰਡਰ ਖਨੋਰੀ ਬਾਰਡਰ ਦੇ ਉੱਤੇ ਔਰ ਸਰਦਾਰ ਜਗਜੀਤ ਸਿੰਘ ਢੱਲੇਵਾਲ ਜੀ ਨੂੰ 2 ਮਹੀਨਿਆਂ ਤੋਂ ਉੱਪਰ ਹੋ ਗਏ ਨੇ ਆਪਣਾ ਭੁੱਖ ਹੜਤਾਲ ਤੇ ਮਰਨ ਵਰਤ ਰੱਖਿਆ ਇਹਨਾਂ ਨੂੰ ਸੋ ਤੁਸੀਂ ਵੇਖਿਆ ਕਿ ਸਰਦਾਰ ਜਗਜੀਤ ਸਿੰਘ ਢੱਲੇਵਾਲ ਇਕੱਲੇ ਨਹੀਂ ਸੀ ਰਹਿ ਗਏ ਉਹਨਾਂ ਨੂੰ ਪਾ ਕੇ 112 ਕਿਸਾਨ ਜਿਹੜੇ ਆ ਉਹ ਮਰਨ ਵਰਤ ਦੇ ਉੱਤੇ ਬੈਠ ਗਏ ਸੀਗੇ ਪਰ ਹੁਣ ਸੈਂਟਰ ਸਰਕਾਰ ਦਾ ਜਿਹੜਾ ਵਾ ਉਹ ਇੱਕ ਪੱਤਰ ਆਇਆ ਵਾ ਗੱਲਬਾਤ ਕਰਨ ਦਾ 14 ਫਰਵਰੀ ਦਾ ਉਹ ਵੀ ਸਾਨੂੰ ਅਜੇ ਪਤਾ ਨਹੀਂ ਹੈ ਕਿ ਸ਼ਾਇਦ ਹੋ ਸਕਦਾ ਵਾ ਪਿਛਲੇ ਅੰਦੋਲਨ ਦੀ ਤਰ੍ਹਾਂ ਇਹ ਵੀ ਕੋਈ ਝੂਠਾ ਲਾ ਰਾ ਹੀ ਨਿਕਲੇ ਕਿਉਂਕਿ ਪਿਛਲਾ ਅੰਦੋਲਨ ਵੀ ਵਿਸ਼ਵਾਸ ਦੇ ਉੱਤੇ ਚੁੱਕਿਆ ਗਿਆ ਸੀਗਾ ਮੋਦੀ ਸੈਂਟਰ ਸਰਕਾਰ ਦੇ ਪ੍ਰਧਾਨ ਮੰਤਰੀ ਜਿਹੜੇ ਨੇ ਉਹਨਾਂ ਨੇ ਆਪ ਮੰਨਿਆ ਸੀ ਕਿ ਐਮਐਸਪੀ ਗਾਰੰਟੀ ਕਾਨੂੰਨ ਜਿਹੜਾ ਉਹ ਬਣਾਇਆ ਜਾਊਗਾ ਲਾਗੂ ਕਰਨਾ ਇੱਕ ਅਲੱਗ ਚੀਜ਼ ਆ ਉਹਨੂੰ ਬਣਾਉਣਾ ਅਲੱਗ ਚੀਜ਼ ਆ ਅਸੀਂ ਉਹ ਲਾਗੂ ਨਹੀਂ ਕਰਾਉਣਾ ਚਾਹੁੰਦੇ ਉਹ ਬੜਮਾਉਣਾ ਚਾਹੁੰਦੇ ਆ ਸੋ ਬਾਕੀ ਮੰਗਾਂ ਵੀ ਨੇ ਜਿ ਚੇਪ ਵਾਲੇ ਮੀਟਰ ਆ ਜਾਂ ਨਸ਼ਾ ਆ ਜਾਂ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਦੀ ਮਾਫੀ ਦੀ ਗੱਲ ਆ ਸੋ ਇਸ ਕਰਕੇ ਵੱਡੇ ਪੱਧਰ ਦੇ ਤੇ ਹਜ਼ਾਰਾਂ ਟਰੈਕਟਰ ਅੱਜ ਪਿੰਡਾਂ ਚੋਂ ਨਿਕਲ ਗਏ 700 ਸ਼ੁਰੂ ਕੀਤਾ ਤੇ ਕਿਤੇ ਇਸ ਮਾਫੀ ਇਹ ਬਿਲਕੁਲ ਜੀ ਵੇਖੋ ਜਣਿਆਲਾ ਗੁਰੂ ਜੀ ਜੇ ਗੱਲ ਕਰਦੇ ਆ ਤੇ ਜਿਹੜੇ ਮੌਲ ਨੇ ਜਿਵੇਂ ਮਗਰਾ ਇਹ ਵੀ ਇੱਕ ਕਾਰਪੋਰੇਟ ਘਰਾਣਿਆਂ ਦੀ ਦੇਣ ਆ ਡੀਮਾਰਟ ਕਿਉਂਕਿ ਇੱਕ ਸਵਾਲ ਉੱਠਦਾ ਸੀਗਾ ਪਿਛਲੇ ਦਿਨੀ ਪੰਜਾਬ ਬੰਦ ਜਦੋਂ ਸੀਗਾ ਉਦੋਂ ਵੀ ਮੀਡੀਆ ਵੱਲੋਂ ਵੀ ਸਾਨੂੰ ਸਵਾਲ ਜਿਹੜੇ ਉੱਠੇ ਸੀ ਕਿ ਕੁਝ ਕੁ ਦੁਕਾਨਦਾਰ ਜਿਹੜੇ ਨੇ ਉਹ ਨਾਰਾਜ਼ ਨੇ ਅੱਜ ਉਹ ਦੁਕਾਨਦਾਰਾਂ ਵਾਸਤੇ ਵੀ ਜਿਹੜਾ ਬੰਦੋਬਸਤ ਇਹ ਤਿਆਰ ਕਰ ਦਿੱਤਾ ਗਿਆ ਤੁਸੀਂ ਵੇਖਣਾ ਦਸਾਂ ਤਰ੍ਹਾਂ ਦੇ ਵਿੱਚ ਪੂਰੀ ਸੁੰਨ ਜਿਹੜੀ ਆ ਉਹ ਪੈ ਜਾਊਗੀ ਐ ਸ਼ਾਂਤੀ ਦਾ ਮਾਹੌਲ ਬਾਜ਼ਾਰ 'ਚ ਹੋ ਜਾਊਗਾ ਕਿਉਂਕਿ ਲੋਕਾਂ ਨੇ ਐਸ ਮਾਲ ਦੇ ਵਿੱਚ ਆਣ ਕੇ ਚੀਜ਼ਾਂ ਖਰੀਦਣੀਆਂ